ਹੋ ਮੇਰੀ ਟਾਲੀ ਐਕਟਿਵਾ ਦਾ ਇੱਕ ਦਿਨ ਥੜਦੇ ਹੈਂਡਲ ਫੜਤੇ, ਪਾਣੀ ਪਾਣੀ ਹੋਦੀ ਮੈਂ ਪੱਤੂ ਹਾਂ ਤੜਵਾਉਂਦਾ ਅੜਤੇ। ਸੋ ਓਏ ਕਹੇ ਜੀ ਲੱਗੀ ਅੱਜ ਦੀ ਵੀਡੀਓ। ਤੇ ਅੱਜ ਹੈਗਾ ਮੰਡੇ ਤੇ ਅੱਜ ਹੀ ਵਲੌਗ ਪਾਵਾਂਗੇ ਆਪਾਂ। ਤੇ ਅੱਜ ਹੀ ਹਾਏ ਹਾਏ ਇਸ ਕਮਰੇ 'ਚ ਨਾ ਵੜਨ ਕਰਕੇ ਨਾ ਮਿਰਰ ਵੀ ਬਲਰ ਹੋਇਆ ਪਿਆ। ਇਹ ਤਾਂ ਹੁਣ ਘਰ ਦੀ ਕੁੜੀਆਂ ਦੀ ਰਿਸਪੌਂਸਿਬਿਲਟੀ ਹੈ ਨਾ ਵੀ ਸਾਫ਼ ਕਰਕੇ ਰੱਖੀਏ, ਪਰ ਹੁਣ ਇੱਧਰ ਕੋਈ ਵੜਦਾ ਹੀ ਨਹੀਂ, ਕੀ ਕਰੀਏ, ਤਾਂ ਇਹ ਗੰਦੇ ਦਾ ਗੰਦਾ ਹੀ ਰਹਿੰਦਾ। ਤੇ ਅੱਜ ਆਪਣੀ ਵੀਡੀਓ ਆਈ ਹੈ ਤੋਤਲੀ ਬਹੂ ਦਾ ਥਰਡ ਪਾਰਟ, ਤੇ ਉਹਦੇ ਵਿੱਚ ਬਹੁਤ ਹੀ ਇੰਟਰਸਟਿੰਗ ਸਿੰਗਿੰਗ ਕੀਤੀ ਹੈ ਪ੍ਰੀਤ ਨੇ। ਸੋ ਪਲੀਜ਼ ਸਾਰਿਆਂ ਨੇ ਪਹਿਲਾਂ ਜਾ ਕੇ ਉਹ ਦੇਖਿਓ, ਮਤਲਬ ਵਲੌਗ ਵਿੱਚ ਨਹੀਂ ਛੱਡ ਕੇ ਜਾਣਾ, ਪਹਿਲਾਂ ਵਲੌਗ ਕੰਪਲੀਟ ਕਰਨਾ ਫਿਰ ਵੀਡੀਓ ਦੇਖਣੀ ਆ ਜਾ ਕੇ, ਠੀਕ ਹੈ। ਤੇ ਮੈਂ ਹੁਣੇ ਸਾਰਾ ਕੰਮ ਨਿਬੇੜ ਕੇ ਹਟੀ ਹਾਂ, ਬਟ ਅੱਜ ਨਾ ਮੈਂ ਇੱਕ ਗੱਲ ਦੱਸਦੀ ਹਾਂ, ਜੋਤ ਜੀ ਦਾ ਨਾ ਲਿਟਲ ਬਿਟ ਵਲੌਗ ਬਣਾਉਣ ਦਾ ਮੂਡ ਨਹੀਂ ਸੀਗਾ, ਬਟ ਤੁਹਾਡੇ ਸਾਰਿਆਂ ਨਾਲ ਪ੍ਰੋਮਿਸ ਕੀਤਾ ਹੋਇਆ, ਸੋ that's why vlog ਅੱਜ ਮੈਂ ਸਟਾਰਟ ਕਰ ਰਹੀ ਹਾਂ। ਤੇ ਪਹਿਲਾਂ ਮੈਂ ਤੁਹਾਨੂੰ ਮਿਲਾਉਂਗੀ ਮੰਮੀ ਨਾਲ ਵੀ ਮੰਮੀ ਇਸ ਟਾਈਮ ਕੀ ਕਰ ਰਹੀ ਹੈ, ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਜੋਤ ਜੀ ਨਾਲ ਮਿਲਾਉਂਗੀ, ਤੁਹਾਨੂੰ ਦਿਖਾਉਂਗੀ ਕਿਵੇਂ ਲੁਕੇ ਬੈਠੇ ਨੇ ਹੋਰ ਰਜਾਈ 'ਚ। ਹਾਈ ਮਮ, ਕੈਸੀ ਹੋ?
ਹਾਏ, ਅੱਛੀ ਹੂੰ ਮੈਂ।
ਮੰਮੀ ਉਹ ਕੱਪੜੇ ਧੋਂਦੀ ਹੋਈ ਇੰਨੀ ਸੋਹਣੀ ਕਿਉਂ ਲੱਗਦੀ ਹੈ ਯਾਰ?
ਪਤਾ ਨਹੀਂ ਤੈਨੂੰ ਤਾਂ ਸੋਹਣੀ ਲੱਗਦੀ ਮੈਂ ਕੱਪੜੇ ਧੋਂਦੀ ਹੋਈ।
ਹੈ? ਤੇ ਅੱਜ ਨਾ ਮੰਮਾ ਥੋੜੇ ਜਿਹੇ ਲੇਟ ਹੋ ਗਏ ਕੱਪੜੇ ਧੋਣ ਤੋਂ। ਵੈਸੇ ਕਹਿੰਦੇ ਕਰਮਾਂ ਵਾਲਿਆਂ ਨੂੰ ਇਹੋ ਜਿਹੀ ਸੱਸਾਂ ਮਿਲਦੀਆਂ ਨੇ। ਪਲੀਜ਼ ਯਾਰ ਨਜ਼ਰ ਨਾ ਲਾਇਓ ਪਲੀਜ਼, ਮੈਨੂੰ ਕੱਪੜੇ ਧੋਣੇ ਨਹੀਂ ਆਉਂਦੇ ਹੈਗੇ ਤਾਂ ਮੰਮੀ ਧੋਂਦੀ ਹੈ, ਤੇ ਇਸ ਕਰਕੇ। ਬਾਕੀ ਮੰਮਾ ਕੱਪੜੇ ਧੋਂਦੇ ਨਾ ਬਾਹਲਾ ਨਾ ਲਿਸ਼ੂ ਲਿਸ਼ੂ ਨਾ ਕਰਿਆ ਕਰੋ। ਹਾਂ, ਤੇ ਬਾਕੀ ਸ਼ੀਸ਼ੇ ਸਾਫ਼ ਕਰ ਲਿਆ ਕਰੋ, ਉਧਰ ਵੀ ਗੰਦਾ ਸ਼ੀਸ਼ਾ ਦਿਖਾ ਕੇ ਆਈ ਹਾਂ, ਇੱਧਰ ਵੀ ਦਿਖਾ ਰਹੀ ਆ।
ਖੁਸ਼ ਹੋ ਕੇ ਕੱਪੜੇ ਧੋਨੇ ਅਸੀਂ, ਖੁਸ਼ ਹੋ ਕੇ।
ਸਹੀ ਗੱਲ ਆ,
ਹਮ, ਕੱਪੜੇ ਫਿਰ ਜ਼ਿਆਦਾ ਨਿਖਰਦੇ ਨੇ ਕਹਿੰਦੇ ਜੇ ਖੁਸ਼ ਹੋ ਕੇ ਧੋਵੋ।
ਸੱਚੀ ਗੱਲ ਆ।
ਹਮ ਫਿਰ ਵੱਧ ਨਿਖਰਦੇ ਨੇ ਨਾ।
ਉਹ ਗੱਲ ਵੱਖਰੀ ਆ ਵੀ ਕੱਪੜੇ ਧੋ ਧੋ ਸਾਡੇ ਹੇਅਰ ਸਟਾਈਲ ਖਰਾਬ ਹੋ ਗਏ ਨੇ, ਉਹ ਗੱਲ ਵੱਖਰੀ ਹੈ।
ਲਟਾਂ ਜਿਹੜੇ ਖਿੰਡ ਗਏ। ਹਵਾ ਚੱਲ ਰਹੀ, ਲਟਾਂ ਤਾਂ ਹੀ ਹੁੰਦੀਆਂ।
ਤੇ ਅੱਜ ਹਵਾ ਵੀ ਬਹੁਤ ਤੇਜ਼ ਚੱਲ ਰਹੀ ਆ, ਆਹ ਦੇਖੋ ਤੁਹਾਨੂੰ ਦਿਖ ਰਿਹਾ ਹੋਣਾ। ਤੇ ਮੈਂ ਹੁਣੀ ਨਿਕਲੀ ਆ ਕੰਮ ਕਰਕੇ, ਫਿਰ ਮੈਂ ਸੋਚਿਆ ਮੈਂ ਕਿਹਾ ਯਾਰ ਵੀ ਗੈਪ ਨਹੀਂ ਪਾਉਣਾ ਆਪਾਂ, ਜੋਤ ਜੀ ਨਾ ਥੋੜ੍ਹਾ ਜਿਹਾ ਢਿੱਲੇ ਜਿਹਾ ਬੈਠਿਆ, ਫਿਰ ਤੁਸੀਂ ਸਾਰੇ ਜਾਣੇ ਇੰਨਾ ਵੇਟ ਕਰਦੇ ਹੋ ਵਲੌਗ ਦਾ ਹਨਾ, ਫਿਰ ਉਹ ਵੀ ਨਹੀਂ ਵਧੀਆ ਲੱਗਦਾ ਵੀ ਆਪਾਂ ਤੁਹਾਨੂੰ ਵੇਟ ਕਰਾਈਏ।
ਪੱਤੇ ਗਿਰੀ ਜਾ ਰਹੇ ਨੇ।
ਸੋ ਮੰਮਾ ਇਸ ਕਰਕੇ ਅੱਜ ਵਲੌਗ ਮੈਂ ਸਟਾਰਟ ਕਰਿਆ।
ਸ਼ਾਬਾਸ਼।
Thank you, thank you. ਚਲੋ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਜੋਤ ਜੀ ਦੇਖਦੇ ਹਾਂ ਕੀ ਕਰਦੇ ਨੇ। ਮੈਂ ਤੁਹਾਨੂੰ ਦਿਖਾਨੀ ਆ ਉਹ ਕਿਵੇਂ ਬੈਠੇ ਸੀਗੇ। ਮੈਂ ਉਹਨਾਂ ਨੂੰ ਇਹੀ ਛੱਡ ਗਈ ਸੀ, ਮੇਰਾ ਵੀ ਜੀ ਕਰ ਰਿਹਾ ਸੀ ਮੈਂ ਬੈਠ ਜਾ, ਪਰ ਮੈਂ ਬੈਠੀ ਨਹੀਂ। ਪਤਾ ਕਿਉਂ? Because ਠੰਡ ਤਾਂ ਮੈਨੂੰ ਵੀ ਲੱਗਦੀ ਹੈ, ਪਰ ਗੱਲ ਇਹ ਹੈ ਵੀ ਆਪਾਂ ਠੰਡ ਨੂੰ ਜ਼ਿਆਦਾ ਫੀਲ ਨਹੀਂ ਕਰੀਦਾ, ਕਿਉਂਕਿ ਅਗਰ ਆਪਾਂ ਠੰਡ ਨੂੰ ਜ਼ਿਆਦਾ ਫੀਲ ਕਰਾਂਗੇ ਤਾਂ ਮੈਂ ਸੁਣਿਆ ਵੀ ਠੰਡ ਓਨੀ ਜ਼ਿਆਦਾ ਹੋਰ ਲੱਗਦੀ ਆ। ਤੇ ਪਰ ਜਿਨ੍ਹਾਂ ਨੇ ਠੰਡ ਮਹਿਸੂਸ ਕਰਨੀ ਆ ਨਾ, ਤੇ ਉਹਨਾਂ ਨੇ ਕਰ ਹੀ ਲੈਣੀ, ਤੇ ਉਹਨਾਂ ਨੇ ਪਤਾ ਕਿੱਦਾਂ ਕਰਨੀ ਆ? ਐਦਾਂ। ਹਾਂ, ਇਹਨਾਂ ਨੂੰ ਦੇਖ ਲਓ ਕਿਵੇਂ ਰਜਾਈ ਚ ਲੁਕੇ ਬੈਠੇ ਨੇ। ਕੱਦੀ ਕਹੀ ਜਾਂਦੀ ਆ ਵੀ ਧੁੱਪ ਹੈ ਬਾਹਰ, ਬਾਹਰ ਚੱਲੋ ਮੇਰੇ ਨਾਲ, ਧੁੱਪ ਹੈ, ਪਰ ਨਹੀਂ। ਨਾਲ ਨਾਲ ਮੈਂ ਵਲੌਗ ਬਣਾ ਰਹੀ ਹਾਂ, ਨਾਲ ਨਾਲ ਮੈਂ ਥੋੜੀ ਸੈਟਿੰਗ ਵੀ ਕਰ ਰਹੀ ਹਾਂ, ਕਿਉਂਕਿ ਅੱਜ ਨਾ ਅਸੀਂ ਥੋੜਾ ਜਿਹਾ ਬਿਜ਼ੀ ਸੀਗੇ, ਸਵੇਰੇ ਕਿਤੇ ਗਏ ਹੋਏ ਸੀ ਆਪਾਂ, ਜਿਸ ਕਰਕੇ ਆਪਾਂ ਨਾ ਵਲੌਗ ਵੀ ਲੇਟ ਹੋ ਗਿਆ, ਮੇਰੀ ਰੋਟੀ ਵੀ ਲੇਟ ਹੋ ਗਈ। ਤੇ ਮੈਂ ਵੀ ਹੁਣ ਕਿੰਨਾ ਟਾਈਮ ਹੋਇਆ, ਡੇਢ ਵਜੇ ਨੇ, ਤੇ ਮੈਂ ਡੇਢ ਵਜੇ ਨਿਕਲੀ ਹਾਂ ਹੁਣ ਕਿਚਨ ਦਾ ਸਾਰਾ ਕੰਮ ਨਿਬੇੜ ਕੇ। ਪਰ ਜੋਜੀ ਨੂੰ ਮੈਂ ਕਹਿ ਰਹੀ ਹਾਂ ਕਿ ਜੋਜੀ ਪਲੀਜ਼ ਟੈਰਿਸ ਤੇ ਚੱਲੋ, ਥੋੜੀ ਧੂਪ ਲੈ ਕੇ ਆਤੇ ਹੈ, ਜਿਵੇਂ ਜਾਦੂ ਨੂੰ ਧੁੱਪ ਲੈਣ ਦੀ ਲੋੜ ਹੁੰਦੀ। ਤੇ ਆ ਜੋਜੀ ਅੱਧੀ ਸਿਰ ਮਾਰੀ ਜਾਂਦੇ ਨੇ। ਤੇ ਇਹਨਾਂ ਨੂੰ ਪਲੀਜ਼ ਸਾਰੇ ਜਾਣੇ ਕਹੋ ਕਮੈਂਟ ਕਰਕੇ, ਐਦਾਂ ਨਹੀਂ ਬੈਠਣਾ ਹੁੰਦਾ ਢਿੱਲੇ ਢਿੱਲੇ ਜਿਹੇ ਹੋ ਕੇ। ਇਹ ਕਹਿੰਦੇ ਅੱਜ ਮੇਰਾ ਮੂਡ ਨਹੀਂ ਹੈਗਾ, ਅੱਜ ਮੈਨੂੰ ਠੰਡ ਲੱਗ ਰਹੀ ਆ।
ਅੱਜ ਅੱਜ ਥੋੜਾ ਜਿਹਾ ਉਦਾਸ ਹਾਂ।
ਹੂੰ
ਗੱਲ ਤਾਂ ਓਬਵੀਅਸਲੀ ਨਹੀਂ ਦੱਸ ਸਕਦਾ, ਪਰ ਥੋੜਾ ਜਿਹਾ ਉਦਾਸ ਹਾਂ।
ਹੂੰ ਅੱਜ ਥੋੜੇ ਜਿਹੇ ਉਦਾਸ ਨੇ ਇਹ।
ਸੋ
ਚਲੋ ਮੈਂ ਤੁਹਾਡੇ ਨਾ ਕੋਲੇ ਬੈਠਦੀ ਆ ਇੱਕ ਮਿੰਟ।
ਹੂੰ ਜੀ।
ਹਾਂਜੀ।
ਜੀ।
ਕਹਿੰਦੇ ਉਦਾਸ ਨਹੀਂ ਹੋਈਦਾ, ਜਿਹਦੀ ਘ ਇੰਨੀ ਕਿਊਟ ਘਰ ਵਾਲੀ ਹੋਵੇ ਉਹਨੂੰ ਤਾਂ ਵੈਸੇ ਹੀ ਉਦਾਸ ਹੋਣਾ ਬਣਦਾ ਹੀ ਨਹੀਂ ਹੈਗਾ।
ਹਾਂ, ਉਹ ਤਾਂ ਹੈ, ਪਰ ਕਦੇ ਕਦੇ ਹੋ ਜਾਂਦਾ। ਹੁਣ ਆਪਣਾ ਕੰਮ ਇਹ ਹੈ ਵੀ ਆਪਾਂ ਰੋਜ਼ ਰੈਗੂਲਰ ਵਲੌਗ ਬਣਾਉਣੇ ਨੇ, ਤਾਂ ਵਲੌਗ ਤਾਂ ਬਣਾਉਣਾ ਹੀ ਹੈ।
ਤੇ ਇੱਕ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਹੋਰ ਦੱਸਦਾ, ਅੱਜ ਜੋਜੀ ਦਾ ਨਾ ਵਲੌਗ ਬਣਾਉਣ ਦਾ ਮੂਡ ਨਹੀਂ ਸੀਗਾ, ਬਟ ਫਿਰ ਵੀ ਨਾ ਮੈਂ ਮੈਂ ਰਸੋਈ 'ਚ ਕੰਮ ਕਰਦੀ ਨੇ ਸੋਚ ਲਿਆ ਸੀਗਾ, ਮੈਂ ਕਿਹਾ ਅੱਜ ਜੇ ਜੋਜੀ ਦਾ ਵਲੌਗ ਬਣਾਉਣ ਦਾ ਮਨ ਨਹੀਂ ਹੈਗਾ, ਮੈਨੂੰ ਪਤਾ ਹੈ ਨਾ, ਬਟ ਅੱਜ ਫਿਰ ਵੀ ਵਲੌਗ ਬਣੇਗਾ, ਵਲੌਗ ਮੈਂ ਬਣਾਉਂਗੀ। ਕਿਉਂਕਿ ਫਿਰ ਮੈਂ ਅੰਦਰ ਆਈ ਹੈ ਨਾ, ਫਿਰ ਜੋਜੀ ਨੇ ਮੈਨੂੰ ਕਿਹਾ ਕਿ ਮੇਰਾ ਅੱਜ ਮਨ ਨਹੀਂ ਹੈਗਾ ਵਲੌਗ ਬਣਾਉਣ ਦਾ, ਪਰ ਫਿਰ ਵੀ ਚੱਲ ਬਣਾ ਲਾਂਗੇ। ਮੈਂ ਕਿਹਾ ਤੁਸੀਂ ਐਂ ਨਾ ਕਹੋ ਬਣਾ ਲਾਂਗੇ, ਵੀ ਤੁਸੀਂ ਆਪਾਂ ਬਣਾਵਾਂਗੇ ਵਲੌਗ। ਦੇਖ ਤੁਸੀਂ ਇਹ ਦੇਖੋ ਕਿ ਇਹ ਤੁਹਾਡੇ ਸਾਰੇ ਬਾਰੇ ਕਿੰਨਾ ਸੋਚਦੇ ਨੇ। ਕਹਿੰਦੇ ਜੇ ਮੇਰਾ ਮਨ ਨਹੀਂ ਹੈਗਾ ਮੈਂ ਫਿਰ ਵੀ ਵਲੌਗ ਬਣਾਉਣਾ। ਕਹਿੰਦੇ ਇੰਨੇ ਬੰਦੇ ਆਪਣੀ ਵੇਟ ਕਰਦੇ ਨੇ, ਫਿਰ ਉਹ ਕਮੈਂਟ ਕਰਦੇ ਨੇ ਕਿ ਅਸੀਂ ਤਾਂ ਤੁਹਾਡੇ ਵਲੌਗ ਦੀ ਵੇਟ ਕਰ ਰਹੇ ਸੀਗੇ ਤੇ ਤੁਸੀਂ ਵਲੌਗ ਕਿਉਂ ਨਹੀਂ ਬਣਾਇਆ। ਸੋ that's why ਕਿ ਜੋਜੀ ਕਹਿੰਦੇ ਗੈਪ ਨਹੀਂ ਪਾਉਣਾ, ਆਪਾਂ ਵਲੌਗ ਬਣਾਉਣਾ ਹੀ ਬਣਾਉਣਾ ਹੈ। ਬਸ ਇਹ ਝੂਠੀ ਜਿਹੀ ਸਮਾਈਲ, ਇੱਦਾਂ ਝੂਠੀ ਜਿਹੀ ਸਮਾਈਲ ਦੇਈ ਜਾਂਦੇ ਨੇ ਬਸ।
ਹੱਸ ਕੇ ਦਿਖਾਣਾ ਪੈਂਦਾ।
ਸਾਰੇ ਜਾਣੇ ਇਹਨਾਂ ਨੂੰ ਕਹੋ ਵੀ happy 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 ਰਹਤੇ ਹੋਤੇ ਹੈ।
ਜੇ ਮਹੀਨੇ ਤੀਹ ਦਿਨ ਨੇ ਨਾ, ਉਨੱਤੀ ਦਿਨ ਮੈਂ ਹੈਪੀ ਰਹਿਣਾ ਬਿਲਕੁਲ। ਮਤਲਬ ਵੈਸੇ ਤਾਂ ਤੀਹ ਦਿਨ ਰਹਿਣਾ ਹੁੰਦਾ, ਪਰ ਉਨੱਤੀ ਦਿਨ ਮੈਂ ਹੈਪੀ ਰਹਿਣਾ ਮੋਸਟਲੀ, ਮਤਲਬ ਜ਼ਿਆਦਾਤਰ। ਇੱਕ ਦਿਨ ਵਿੱਚ ਦਾ ਵਿੱਚੋਂ ਇਹੋ ਜਿਹਾ ਆ ਹੀ ਜਾਂਦਾ ਵੀ ਕਦੇ ਕਦੇ ਨਾ ਮਨ ਉਦਾਸ ਹੋ ਜਾਂਦਾ।
ਹੈ ਅੱਜ ਉਦਾਸ ਰਹਿਣ ਨਾਲ ਆਈਜ਼ ਵੀ ਸਵੈਲਿੰਗ ਸਵੈਲਿੰਗ ਲੱਗ ਰਹੀਆਂ ਨੇ ਇਹਨਾਂ ਦੀਆਂ।
ਮੇਰੀਆਂ ਆਈਸ ਸਵੈਲ ਲੱਗ ਰਹੀਆਂ, ਉਹ ਲੇਟ ਥੋੜਾ ਲੇਟ ਉੱਠਣ ਕਰਕੇ ਹੋਣੀ ਆ ਜਾਂ ਫਿਰ ਮੈਂ ਰਾਤੀ ਸੋਇਆ ਨਹੀਂ ਨਾ, ਐਡੀਟਿੰਗ ਕਰੀ ਆ ਮੈਂ ਇੱਕ ਵਜੇ ਤੱਕ ਤਾਂ ਮੈਂ ਵੀਡੀਓ ਐਡੀਟਿੰਗ ਕਰੀ ਹੈ, ਜਿਹੜੀ team bawan ਮੇਨ ਚੈਨਲ ਤੇ ਵੀਡੀਓ ਆਉਂਦੀ ਉਹਦੀ ਐਡੀਟਿੰਗ ਕਰ ਰਿਹਾ ਸੀਗਾ।
ਯੈਸ ਯੈਸ ਕਿਉਂਕਿ ਰਾਤੀ ਇੱਕ ਵਜੇ ਤੱਕ ਐਡੀਟਿੰਗ ਕਰੀ ਹੈ ਤੁਸੀਂ।
ਤਾਂ ਬਸ ਨੀਂਦ ਨਹੀਂ ਪੂਰੀ ਹੋਈ, ਕੁਛ ਕੁਛ ਊਂ ਮਨ ਨਹੀਂ ਠੀਕ ਹਨਾ, so that is why I am little slow slow today.
ਕਹਿੰਦੇ ਹੱਸਦੇ ਚਿਹਰਿਆਂ ਨੂੰ ਦੇਖ ਕੇ ਹਮੇਸ਼ਾ ਸਾਰੇ ਇਹ ਸਮਝਦੇ ਨੇ ਕਿ ਸ਼ਾਇਦ ਇਹਦੀ ਜ਼ਿੰਦਗੀ ਦੇ ਵਿੱਚ ਆਲਵੇਜ਼ ਟਵੰਟੀ ਫੋਰ ਆਵਰਸ ਐਦੀ ਖੁਸ਼ੀ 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 ਚੱਲਦੀ ਹੈ। ਸਭ ਦੀ ਜ਼ਿੰਦਗੀ ਦੇ ਵਿੱਚ ਅਪਸ ਐਂਡ ਡਾਊਨਸ ਆਤੇ ਹੈ।
ਮੈਂ ਇੱਕ ਰੀਲ ਦੇਖੀ ਸੀ ਕੱਲ੍ਹ ਜਾਂ ਪਰਸੋਂ, ਮੈਂ ਦੱਸ ਦਿੰਦਾ ਹੂੰ।
ਹੂੰ
ਤੇ ਉਹ ਰੀਲ 'ਚ ਦੋ ਬਾਲ ਸੀਗੀਆਂ, ਤੂੰ ਦੇਖੀ ਹੋਣੀ ਸ਼ਾਇਦ।
ਹੂੰ ਨਹੀਂ, ਮੈਂ ਨਹੀਂ ਦੇਖੀ।
ਦੋ ਬਾਲ ਸੀਗੀਆਂ, ਦੇਖ ਜਿਵੇਂ ਦੋ ਬੋਲਾਂ ਨੇ, ਠੀਕ ਆ।
ਹੂੰ
ਇੱਕ ਦੀ ਸਟ੍ਰੇਟ ਜਾ ਰਹੀ ਸੀ, ਜਿਵੇਂ ਲਾਈਫ ਚੱਲਦੀ ਹੁੰਦੀ ਆ ਨਾ ਸਿੱਧੀ ਸਟ੍ਰੇਟ ਬਿਲਕੁਲ ਹੈਪੀ।
ਹੂੰ
ਇੱਕ ਬਾਲ ਸੀਗੀ ਉਹ ਐਵੇਂ ਕਰਕੇ ਐਵੇਂ ਜਾ ਰਹੀ ਸੀ, ਬਾਰ-ਬਾਰ ਐਵੇਂ ਵੀ up down up down up down.
ਹੂੰ ਹੂੰ
ਪਰ ਨੋਟਿਸ ਕਰਨ ਵਾਲੀ ਗੱਲ ਇਹ ਸੀ, ਜਿਹੜੀ ਸਿੱਧੀ ਬਾਲ ਜਾ ਰਹੀ ਸੀ ਉਹ ਸਲੋ ਜਾ ਰਹੀ ਸੀ, ਜਿਹੜੀ ਅਪ ਡਾਊਨ ਜਾ ਰਹੀ ਸੀ ਨਾ ਉਹਦੀ ਸਪੀਡ ਆਪਣੇ ਆਪ ਘੱਟ ਵੱਧ ਰਹੀ ਸੀ, ਤਾਂ ਉਹ ਬਹੁਤ ਤੇਜ਼ ਹੋ ਰਹੀ ਸੀ ਵਿੱਚ ਵਿੱਚ ਨੂੰ, ਤਾਂ ਉਹ ਅੱਗੇ ਲੰਘ ਗਈ ਸੀ।
ਹੂੰ ਹੂੰ
ਸੋ ਉੱਥੋਂ ਥੋੜ੍ਹਾ ਜਿਹਾ ਐਵੇਂ ਮੋਟੀਵੇਸ਼ਨ ਮਿਲਦੀ ਆ ਵੀ ਜਿਹੜੀ ਲਾਈਫ 'ਚ ਅਪ ਡਾਊਨ ਹੋਣ ਨਾ ਉਹ ਸਹੀ ਹੁੰਦੀ ਹੈ।
ਜੇ ਤੁਸੀਂ ਜ਼ਿਆਦਾ ਮੋਟੀਵੇਸ਼ਨ ਲੈਣੀ ਹੈ ਨਾ, ਉੱਧਰਲੇ ਪਾਪਾ ਨੂੰ ਫੋਨ ਕਰ ਦਿਆ ਕਰੋ। ਪਾਪਾ ਐਸੀ ਐਸੀ ਕਹਾਵਤਾਂ ਸੁਣਾਉਂਦੇ ਨੇ ਨਾ, ਮੈਂ ਕਹਿੰਦੀ ਸੁਣ ਕੇ ਮੈਨੂੰ ਐ ਲੱਗਦਾ ਪਾਪਾ ਕੱਢ ਕੇ ਕਿੱਥੋਂ ਲਿਆਏ ਨੇ ਇਹ ਗੱਲ। ਮਤਲਬ ਉੱਧਰਲੇ ਪਾਪਾ ਮੇਰੇ, ਉਹਦਾ ਮੈਂ ਇੱਕ ਸਪੈਸ਼ਲ ਵਲੌਗ ਬਣਾਉਂਗੀ ਕਦੇ, ਮੈਂ ਔਰ ਪਾਪਾ ਬੈਠੇ ਹੋਵਾਂਗੇ ਨਾ, ਤੇ ਮੈਂ ਕਹਿੰਦੀ ਆ ਵੀ
ਸਹੀ ਗੱਲ ਹੈ। ਉਹ ਤਾਂ ਜੇ ਆਪਾਂ ਡੈਡੀ ਨੂੰ ਕਹਾਂਗੇ ਨਹੀਂ ਨਾ ਵੀ ਵਲੌਗ ਬਣਾਉਣਾ, ਡੈਡੀ ਤਾਂ ਵੀ ਗੱਲਾਂ ਕਰਦੇ ਨੇ,
ਹਾਂ, ਉਹ ਤਾਂ ਵੀ ਗੱਲਾਂ ਕਰਦੇ ਨੇ। ਮੀਨਸ ਮੈਂ ਨਾ ਉੱਧਰਲੇ ਆਪਣੇ ਪਾਪਾ ਦੀ ਇੱਕ ਉਹ ਕਰੂੰਗੀ ਤਾਰੀਫ ਪਿੱਠ ਪਿੱਛੇ ਵੀ, ਉਹ ਇੰਨੀ ਡੂੰਘੀ ਗੱਲ ਕਰਦੇ ਨੇ ਨਾ ਵੀ ਕਈ ਵਾਰ ਨਾ ਮੈਨੂੰ ਮਤਲਬ ਬੰਦਾ ਸੋਚਣ ਤੇ ਮਜਬੂਰ ਹੋ ਜਾਂਦਾ ਵੀ ਯਾਰ ਵਾਕਈ ਵੀ ਹਾਂ। ਹੁਣ ਕੱਲ੍ਹ ਨਾ ਮੈਨੂੰ, ਮੈਂ ਤੁਹਾਨੂੰ ਉਹ ਗੱਲ ਤਾਂ ਨਹੀਂ ਸੁਣਾ ਸਕਦੀ, ਪਰ ਕੱਲ੍ਹ ਨਾ ਮੇਰੇ ਡੈਡੀ ਨੇ ਮੈਨੂੰ ਇੱਕ ਗੱਲ ਸਮਝਾਈ, ਕਿਉਂਕਿ ਉਹ ਮੈਨੂੰ ਤਕਰੀਬਨ ਸਮਝਾਉਂਦੇ ਹੀ ਰਹਿੰਦੇ ਨੇ ਲਾਈਫ ਬਾਰੇ ਕੁਝ ਵੀ। ਉਹ ਕਹਿੰਦੇ ਨੇ ਅਸੀਂ ਅੱਜ ਅਸੀਂ ਤੁਹਾਨੂੰ ਸਮਝਾ ਰਹੇ ਹਾਂ, ਕੱਲ੍ਹ ਨੂੰ ਤੁਸੀਂ ਆਪਣੇ ਬੱਚਿਆਂ ਨੂੰ ਸਮਝਾਇਓ, ਹੈ ਨਾ। ਤਾਂ ਉਹ ਇੰਨੀ ਡੂੰਘੀ ਗੱਲ ਕਰ ਜਾਂਦੇ ਨੇ ਨਾ, ਜਿਹਨੂੰ ਇੱਕ ਵਾਰ ਤਾਂ ਸੁ ਮਤਲਬ ਸੁਣ ਕੇ ਨਾ ਜਦੋਂ ਜੀ ਮੈਂ ਸੋਚਾਂ 'ਚ ਪੈ ਜਾਂਦੀ, ਮਤਲਬ ਮੈਂ ਇਹ ਹੋ ਜਾਂਦੀ ਵੀ ਯਾਰ ਵਾਕਈ ਸਹੀ ਗੱਲ ਹੈ। ਤੁਹਾਨੂੰ ਗੱਲ ਸੁਣਾਉਂਗੀ ਜ਼ਰੂਰ ਆਫ ਕੈਮਰਾ, ਠੀਕ ਹੈ। ਤੇ ਬਾਕੀ ਹੁਣ ਗੱਲ ਇਹ ਹੈ ਵੀ ਮੈਂ ਭੁੱਲ ਗਈ ਇੱਕ ਗੱਲ ਕਰਨ ਲੱਗੀ ਸੀ ਹੋਰ, ਤੇ ਇਸ ਕਰਕੇ ਆਪਾਂ ਗੈਪ ਨਹੀਂ ਪਾਇਆ, ਵਲੌਗ ਆਪਾਂ ਬਣਾਇਆ, ਠੀਕ ਹੈ। ਤੇ ਇੱਦਾਂ ਫੋਨ ਫੜ ਕੇ ਵੈਸੇ ਮੈਨੂੰ ਘੱਟ ਬੋਲਣਾ ਪਸੰਦ ਹੈ, ਮੈਂ ਫਿਰ ਵੀ ਬੋਲਦੀ ਹਾਂ।
ਬਾਂਹ ਵੀ ਦੁਖਣ ਲੱਗ ਜਾਂਦੀ ਪ੍ਰੀਤ ਦੀ।
ਦੇਖੋ ਮੈਂ ਨੀਜ਼ ਦਾ ਸਹਾਰਾ ਲਿੱਤਾ ਨਾ। ਤੇ ਇੱਕ ਗੱਲ ਮੈਂ ਹੋਰ ਬਹੁਤ ਇੰਪੋਰਟੈਂਟ ਕਰਨੀ ਸੀ ਤੁਹਾਡੇ ਨਾਲ, ਤੇ ਉਹ ਮੈਨੂੰ ਨਾ ਹੁਣ ਇਸ ਟਾਈਮ ਸਕਿਪ ਕਰ ਗਈ ਆ ਮਾਈਂਡ 'ਚ। ਅਗਰ ਇਨ ਕੇਸ ਮੈਨੂੰ ਮਾਈਂਡ 'ਚ ਆ ਗਈ ਤਾਂ ਮੈਂ ਤੁਹਾਨੂੰ ਦੱਸੂੰਗੀ। ਤੇ ਬਾਕੀ ਇੱਕ ਕਾਲੀ ਐਕਟਿਵਾ ਵਾਲੀ ਨਾ ਸਾਰਿਆਂ ਨੇ ਬਹੁਤ ਬਣਾ ਲਿਆ ਕਾਲੀ ਐਕਟਿਵਾ ਵਾਲੀ ਤੇ ਰੀਲ ਹਨਾ, ਬਟ ਆਪਾਂ ਕੁਝ ਡਿਫਰੈਂਟ ਤਰੀਕੇ ਨਾਲ ਰੀਲ ਬਣਾਈ ਆ ਕਾਲੀ ਐਕਟਿਵਾ ਵਾਲੀ,
ਉਹ ਇੰਸਟਾ ਤੇ ਜਾ ਕੇ ਦੇਖ ਲਿਓ, ਅੱਜ ਸ਼ਾਮੀ ਰੀਲ ਆ ਜਾਏਗੀ ਉਹ, ਠੀਕ ਹੈ।
ਉਹ ਇੰਸਟਾ 'ਤੇ ਜਾ ਕੇ ਦੇਖੋ ਸਾਰਿਆਂ ਨੇ। ਛੇ ਵਜੇ ਪਾਉਂਗੀ ਮੈਂ,
ਜਿਵੇਂ ਵਲੌਗ ਆ ਗਿਆ ਨਾ, ਵਲੌਗ ਤੋਂ ਬਾਅਦ ਰੀਲ ਆ ਜਾਊਗੀ ਮੋਸਟਲੀ।
ਤੇ ਸਾਰਿਆਂ ਨੇ ਜ਼ਰੂਰ ਦੇਖਣੀ ਆ। ਐ ਨਹੀਂ ਕਹਿਣਾ ਹੈਗਾ ਵੀ ਹਾਂ ਹਾਂ ਦੇਖ ਲਾਂਗੇ ਕੋਈ ਨਾ, ਜਾ ਕੇ ਦੇਖਣੀ ਆ। ਓਕੇ, ਮੈਂ ਤੁਹਾਡੇ ਸਾਰਿਆਂ ਲਈ ਰੀਲਸ ਬਣਾਉਣੀ ਆ ਤੇ ਤੁਹਾਡੇ ਸਾਰਿਆਂ ਨੂੰ ਹੀ ਦਿਖਾਉਣ ਲਈ ਵਲੌਗ ਬਣਾਉਣੀ ਆ, ਵਲੌਗ ਬਣਾਉਣੀ ਆ, ਹਾਂ ਵੇਸਟ ਕਰਦੇ ਆ।
ਪੋਸਟ ਕਰਦੇ ਆ।
ਆਪ ਤਾਂ ਬਹਿ ਗਏ ਲੁੱਕ ਕੇ ਰਜਾਈ ਚ।
ਚਲੋ ਠੀਕ ਆ।
ਉੱਤੋਂ ਅੱਛਾ ਇੰਨੇ ਲੇਜ਼ੀ ਨੇ ਨਾ ਇਹ ਅੱਜ ਅੱਜ ਇੰਨੇ ਲੇਜ਼ੀ ਹੋਏ ਪਏ ਨੇ। ਮੈਨੂੰ ਮੈਂ ਮੈਨੂੰ ਨਾ ਅਕਸਰ ਮੇਰੀ ਹੈਬਿਟ ਹੈ, ਅਗਰ ਮੈਂ ਇੱਕ ਵਾਰ ਮਾਰਨਿੰਗ ਬੈੱਡ ਤੋਂ ਉੱਠ ਜਾਂ ਤਾਂ ਮੈਂ ਬੈੱਡ 'ਤੇ ਬੈਠਦੀ ਨਹੀਂ ਹੈਗੀ। ਮੈਨੂੰ ਪਤਾ ਕੀ ਕਹਿੰਦੇ, ਆ ਜਾ ਤੂੰ ਵੀ ਬਹਿ ਜਾ ਨਾਲ ਹੀ, ਹੁਣ ਤੇਰਾ ਕੰਮ ਨਿਬੜ ਗਿਆ। ਮੈਂ ਮੈਂ ਨਹੀਂ ਬਹਿੰਦੀ ਹੈਗੀ, ਮੈਨੂੰ ਬੈਠਣਾ ਅੱਛਾ ਨਹੀਂ ਲੱਗਦਾ ਹੈਗਾ ਇੰਨਾ ਜ਼ਿਆਦਾ, ਮੈਂ ਬੈਠਣਾ ਪਸੰਦ ਨਹੀਂ ਕਰਦੀ। ਜਿਵੇਂ ਕਈ ਕੁੜੀਆਂ ਨੂੰ ਹੁੰਦਾ ਨਾ ਕਿ ਅਸੀਂ ਬੈਠੇ ਹੀ ਰਹੀਏ ਕੰਮ ਤੋਂ ਟਲੇ। ਮੈਂ ਜਿੰਨਾ ਵੀ ਕੰਮ ਕਰਦੀ ਹਾਂ ਆਪਣਾ ਇਮਾਨਦਾਰੀ ਨਾਲ ਕਰਦੀ ਹਾਂ। ਸੈਕਿੰਡ ਚੀਜ਼, ਮੈਨੂੰ ਬੈਠਣਾ ਬਹੁਤ ਘੱਟ ਪਸੰਦ ਆ, ਮੈਂ ਤੁਰੀ ਫਿਰਦੀ ਰਹਿੰਦੀ ਹਾਂ। ਬਟ ਮੇਰੀ ਉੱਧਰਲੀ ਮੰਮੀ ਨੇ ਇਸ ਗੱਲ ਲਈ ਬਵਨ ਨੂੰ ਬੋਲਦੀ ਹੈ ਕਿ ਇਹਨੂੰ ਬਿਠਾ ਵੀ ਲਿਆ ਕਰੇ, ਉੱਧਰ ਆ ਕੇ ਵੀ ਨਾ ਤੁਰੀ ਫਿਰਦੀ ਹੀ ਰਹਿੰਦੀ ਹੈ ਕਮਲਿਆਂ ਵਾਂਗੂ।
ਇਸ ਕਰਕੇ ਇਹਦਾ weight ਵੀ ਲੂਜ਼ ਹੋ ਗਿਆ,
ਕ- ਮੈਂ ਪਤਲੀ ਵੀ ਹੋ ਗਈ ਇਸੇ ਚੱਕਰ 'ਚ।
ਪਤਲੀ ਹੋ ਗਈ। ਐਂਡ ਇਹ ਵਲੌਗ ਪ੍ਰੀਤ ਨੇ ਬਣਾਇਆ, ਸਟਾਰਟ ਕਰਿਆ। ਇਹ 'ਚ ਤੁਹਾਨੂੰ ਮੇਰਾ ਮਤਲਬ ਮੇਰਾ ਮਨ ਨਹੀਂ ਸੀ ਜਿਵੇਂ ਤੁਹਾਨੂੰ ਪ੍ਰੀਤ ਨੇ ਦੱਸਿਆ, ਪਰ ਪ੍ਰੀਤ ਨੇ ਪ੍ਰੀਤ ਦੀ ਹਿੰਮਤ ਨਾਲ ਵਲੌਗ ਬਣ ਗਿਆ। ਸੋ ਇਹ ਵਲੌਗ ਇੱਥੇ ਤੱਕ ਹੀ ਸੀਗਾ। ਜਿਹਨੇ ਇਹਨੂੰ ਵਲੌਗ ਮੈਂ ਲਾਈਕ ਸ਼ੇਅਰ ਕਮੈਂਟ ਬਾਰੇ ਨਹੀਂ ਕਹੂੰਗਾ ਕਿ ਮੈਂ ਉਦਾਸ ਹਾਂ ਅੱਜ, ਠੀਕ ਆ। ਤੇ ਬਸ ਇਸ ਵਲੌਗ ਦਾ ਮੇਨ ਕੰਸਰਨ, ਮੇਨ ਮੁੱਦਾ ਇਹ ਸੀਗਾ ਵੀ ਹਰ ਇਨਸਾਨ ਦੀ ਤੁਹਾਨੂੰ ਜਿੰਨਾ ਕੁਝ ਦਿਖਦਾ ਹੈ ਨਾ ਆਨਲਾਈਨ ਦਿਖਦਾ, ਸਿਰਫ ਆਨਲਾਈਨ ਜੋ ਦਿਖਦਾ ਉਹ ਲਾਈਫ ਨਹੀਂ ਹੁੰਦੀ, ਔਨ ਸਕਰੀਨ ਦਿਖਦਾ ਉਹ ਲਾਈਫ ਨਹੀਂ ਹੁੰਦੀ, ਜੋ ਵੀ ਬੈਕ ਆਫ the camera ਚੱਲ ਰਿਹਾ ਹੁੰਦਾ ਉਹ ਵੀ ਲਾਈਫ ਹੁੰਦੀ ਆ, ਠੀਕ ਆ।
ਅੱਜ ਔਨ ਸਕਰੀਨ।
ਕਦੇ ਕਦੇ ਸਾਡੇ ਵੀ Mood Off ਹੁੰਦੇ ਨੇ, ਹਮੇਸ਼ਾ ਅਸੀਂ ਖੁਸ਼ ਨਹੀਂ ਰਹਿੰਦੇ, ਕਦੇ ਕਦੇ ਹੋ ਜਾਂਦਾ, ਪਰ ਹੁੰਦਾ ਬਹੁਤ ਰੇਅਰ ਹੈ। ਉਸ ਥੋੜ੍ਹਾ ਹੌਸਲਾ ਰੱਖਣਾ ਪੈਂਦਾ, ਠੀਕ ਆ। ਆਪਣੇ ਆਪ ਨੂੰ ਹੌਸਲਾ ਦੇ ਰਿਹਾ ਹੁਣ ਮੈਂ।
ਹੂੰ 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 ਅੱਜ ਸਮਾਈਲ ਵੀ ਝੂਠੀ ਝੂਠੀ ਕਰ ਰਹੇ ਨੇ।
ਇਸ ਤੋਂ ਪਹਿਲਾਂ ਮੈਂ ਸ਼ਾਂਤ ਇਸ ਤੋਂ ਪਹਿਲਾਂ ਮੈਂ ਸ਼ਾਂਤ ਬੈਠਾ ਸੀ ਬਿਲਕੁਲ, ਠੀਕ ਆ।
ਜਿਹੜੇ ਮੁੰਡੇ ਦੀ ਸਮਾਈਲ ਇੰਨੀ ਕਿਊਟ ਹੈ, ਜਿਹੜੀ ਮੈਨੂੰ ਇੰਨੀ ਪਸੰਦ ਹੈ, ਜੋ ਮੁੰਡਾ ਸਮਾਈਲ ਵੀ ਸੋਚ ਸੋਚ ਕੇ ਕਰ ਰਿਹਾ ਵੀ ਮੈਂ ਕਰਾਂ ਕਿ ਨਾ ਕਰਾਂ, ਝੂਠੀ ਝੂਠੀ ਜੀ, ਠੀਕ ਹੈ ਨਾ। ਬਟ ਹਾਂ, ਜਿਵੇਂ ਤੁਹਾਨੂੰ ਦੋਜੀ ਨੇ ਕਿਹਾ, ਜਿੰਨੇ ਵੀ ਆਪਣੇ ਯੂਟਿਊਬਰਸ ਹੁੰਦੇ ਨੇ ਜਾਂ ਜਿੰਨੇ ਫਿਲਮ ਸਟਾਰ ਹੁੰਦੇ ਹੁੰਦੇ ਨੇ, ਇਹ ਹਾਂ ਇਨਫਲੂਐਂਸਰ ਹੁੰਦੇ ਨੇ, ਤੇ ਇਹਦਾ ਮਤਲਬ ਇਹ ਨਹੀਂ ਕਿ ਪ੍ਰੋਬਲਮਸ ਸਭ ਦੀ ਜ਼ਿੰਦਗੀਆਂ 'ਚ ਹੁੰਦੀਆਂ ਨੇ।
ਇਨਫਲੂਐਂਸਰ ਮੇਨ, ਹਾਂ,
ਬਸ ਇੰਨਾ ਫਰਕ ਹੈ ਕਿ ਕੋਈ ਆਪਾਂ ਸ਼ੋਅ ਆਪਣਾ ਕੰਮ ਐਸਾ ਕਿ ਆਪਾਂ ਅਗਰ ਰੋਜ਼-ਰੋਜ਼ ਸ਼ੋਅ ਕਰਾਂਗੇ ਨਾ ਇਹ ਚੀਜ਼, ਤਾਂ that that ਤਾਂ ਆਪਾਂ ਕੰਮ ਵੀ ਨਹੀਂ ਕਰ ਸਕਦੇ ਹੈਗੇ, ਇਹ ਵੀ ਇੱਕ ਰੀਜ਼ਨ ਹੈ।
ਬਸ ਸ਼ੋਅ ਕੋਈ ਕੋਈ ਕਰਦਾ ਤਾਂ ਅਗਲਾ ਕਹਿੰਦਾ ਸਿੰਪਥੀ ਲੈ ਰਿਹਾ ਵੀ ਹਨਾ, ਸਿੰਪਥੀ ਲੈ ਕੇ। ਹੂੰ ਹੂੰ
ਸੋ ਆਪਣਾ ਕੰਮ, ਆਪਣੀ ਲਾਈਫ, ਦੁੱਖ ਨੂੰ ਵੀ ਮੈਂ ਮੈਂ ਇਹਨਾਂ ਨੂੰ ਵੀ ਸਮਝਾਉਂਦੀ ਹਾਂ ਕਿ ਆਪਣੇ ਦੁੱਖ ਨੂੰ ਵੀ ਇੰਜੋਏ ਕਰੋ, ਸੋਚੋ ਉਹ ਵੀ ਇੱਕ ਅੱਛੇ ਲਈ ਹੋਇਆ, ਹੈ ਨਾ। ਕਿਤੇ ਨਾ ਕਿਤੇ ਮੈਨੂੰ ਇੱਦਾਂ ਲੱਗਦਾ ਕਿ ਮੈਂ ਇਹਨਾਂ ਨਾਲੋਂ ਜ਼ਿਆਦਾ ਸਟਰੋਂਗ ਹਾਂ, ਸੋ ਮੈਂ ਇਹਨਾਂ ਨੂੰ ਹਿੰਮਤ ਦਿੰਦੀ ਹੁੰਦੀ ਹਾਂ ਕਿ ਅਗਰ ਲਾਈਫ 'ਚ ਕੋਈ ਦੁੱਖ ਆਇਆ ਤਾਂ ਉਸਨੂੰ ਵੀ ਫੇਸ ਕਰਨਾ ਇਨਸਾਨ ਨੂੰ ਆਉਣਾ ਚਾਹੀਦਾ। ਇਨਸਾਨ ਇੱਦਾਂ ਦਾ ਹੋਣਾ ਚਾਹੀਦਾ ਕਿ ਉਸਨੂੰ ਆਪਣੀ ਪ੍ਰੋਬਲਮਸ ਨੂੰ ਫੇਸ ਕਰਨਾ ਆਉਣਾ ਜ਼ਰੂਰੀ ਹੈ।
ਹੂੰ
ਠੀਕ ਹੈ ਨਾ? ਠੀਕ ਹੈ ਬੇਬੀ।
ਠੀਕ ਆ। ਮਤਲਬ ਸਾਡਾ ਐਵੇਂ ਹੈ ਮੇਰਾ ਤੇ ਪ੍ਰੀਤ ਦਾ, ਜਿਹੜੇ ਮਾਮਲੇ 'ਚ ਪ੍ਰੀਤ ਸਟਰੋਂਗ ਹੈ ਉਸ 'ਚ ਮੈਂ ਵੀਕ ਆ, ਜਿਹੜੇ ਮਾਮਲੇ 'ਚ ਮੈਂ ਸਟਰੋਂਗ ਆ ਉਸ 'ਚ ਪ੍ਰੀਤ ਵੀਕ ਆ। ਸਾਡਾ ਆਪਸ 'ਚ ਰਹਿ ਕੇ ਚੱਲ ਜਾਂਦਾ ਹਨਾ।
ਹੂੰ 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 ਯੈਸ।
ਤੇ ਚਲੋ ਟੈਂਕੀ ਭਰ ਗਈ, ਬਾਹਰ ਆਵਾਜ਼ ਆ ਗਈ, ਹੁਣ ਇਹ ਵਲੌਗ ਨੂੰ ਆਪਾਂ ਖਤਮ ਕਰਦੇ ਹਾਂ, ਠੀਕ ਆ।
ਤੇ ਨਾਲੇ ਸਾਰੇ ਸੋਹਣੇ ਸੋਹਣੇ ਕਮੈਂਟ ਕਰ ਦਿਓ ਵੀ ਸਾਡਾ ਭੋਲੂ ਜਿਹਾ ਹੱਸਦਾ ਹੀ ਰਵੇ, ਕਦੇ ਸਾਡੀ ਸਾਡੀ ਫੇਸ ਕਰਕੇ ਕੈਮਰੇ ਸਾਹਮਣੇ ਨਾ ਆਵੇ। ਜਦ ਵੀ ਆਣਾ ਕੋ ਸਮਾਈਲ ਵਾਲਾ ਫੇਸ ਲੈ ਕੇ ਆਣਾ ਹੈ, ਔਰ ਵਲੌਗ ਰੈਗੂਲਰ ਚਾਹੀਦੇ ਨੇ, ਇਦਾਂ ਦੇ ਕਮੈਂਟ ਕਰਿਓ ਸਾਰੇ ਇਹਨਾਂ ਨੂੰ।
ਠੀਕ ਹੈ, ਓਕੇ, ਫਿਰ ਬਾਏ ਕਰ ਦੋ। ਬਾਏ ਬਾਏ, ਟੇਕ ਕੇਅਰ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਉਦਾਸ ਨਾ ਹੋਵੋ। Take care.